رنگ بہت آ جاندا وا۔
सुबह 8 बजे।
ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਪ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। Welcome back to my YouTube channel. ਤੇ ਲਓ ਮਿੱਤਰੋ, ਜਿੱਦਾਂ ਤੁਸੀਂ ਪਿੱਛੇ ਕਲਿੱਪਾਂ ਵੇਖੀਆਂ, ਉੱਥੋਂ ਤੁਹਾਨੂੰ ਪਤਾ ਲੱਗ ਈ ਗਿਆ ਹੋਣਾ ਵੀ ਆਪਾਂ ਕੀ ਕਰਨ ਲੱਗੇ ਆਂ। ਤੇ ਅੱਜ ਆਪਾਂ ਲਾਉਣ ਲੱਗੇ ਆਂ ਸ਼ਬੀਲ। ਤੇ ਗਰਮੀ ਦਾ ਕਰਕੇ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਵਾ, ਇਸ ਕਰਕੇ ਅਸੀਂ ਸ਼ਬੀਲ ਦੀ ਸਲਾਹ ਬਣਾਈ ਸੀ। ਤੇ ਇੱਧਰ ਆਪਣੀ ਟੀਮ, ਬੰਦੇ ਸੇਵਾਦਾਰ ਸਫਾਈ ਕਰਦੇ ਆ। ਤੇ ਇੱਧਰ ਭਾਜੀ ਹੁਣੀ ਵੀ ਲੱਗੇ ਆ ਸਫਾਈ ਕਰਨ। ਸ਼ਬੀਲ ਤਾਂ ਅਸੀਂ ਕੱਲ੍ਹ ਈ ਲਾ ਦੇਣੀ ਸੀ, ਕਿਉਂਕਿ ਅੱਜ ਤੀਜਾ ਦਿਨ ਐ ਤੇ ਰਾਤੀਂ ਮੀਂਹ ਪੈ ਗیا ਸੀ, ਉਹਦਾ ਕਰਕੇ ਫਿਰ ਮੌਸਮ ਠੰਡਾ ਹੋ ਗਿਆ ਤੇ ਅਸੀਂ ਕਿਹਾ ਵੀ ਚਲੋ ਫਿਰ ਪਰਸੋਂ ਲਾ ਲਾਂਗੇ। ਤੇ ਇਸ ਕਰਕੇ ਫਿਰ ਅਸੀਂ ਅੱਜ ਲਾਉਣ ਲੱਗੇ ਆਂ। ਜਿਹੜੀਆਂ ਕਲਿੱਪਾਂ ਤੁਸੀਂ ਪਿੱਛੇ ਵੇਖੀਆਂ, ਇਹ ਸਾਰੀਆਂ ਪਰਸੋਂ ਦੀਆਂ ਸੀ, 5 ਤਰੀਕ ਦੀਆਂ, ਅੱਜ 7 ਤਰੀਕ ਆ। ਤੇ ਆਇਓ ਫਿਰ ਤੁਹਾਨੂੰ ਦਿਖਾਉਂਦੇ ਆਂ ਕੀ ਮਾਹੌਲ ਚਾਲ ਆ। ਚਲੋ ਮਿੱਤਰੋ, ਹੁਣ ਆਪਾਂ ਚੱਲੇ ਆਂ ਟੈਂਟ ਦਾ ਸਮਾਨ ਲੈਣ। ਤੇ ਅਸੀਂ ਚੱਲੇ, ਤਿੰਨ ਚਾਰ ਜਾਣੇ ਚੱਲੇ ਆਂ, ਆਪਣੇ ਨਾਲ ਈ ਦੁਕਾਨ ਆ। ਤੇ ਟੈਂਟ ਦਾ ਸਮਾਨ ਲੈ ਕੇ ਫਿਰ ਤੇ ਇੱਥੇ
ਆਪਾਂ ਜਾਂਦੇ ਹੋਣਗੇ ਇੰਸਟਾ ਸਟਾਰ।
ਤੇ ਟੈਂਟ ਦਾ ਸਮਾਨ ਲੈ ਕੇ ਤੇ ਫਿਰ ਇੱਥੇ ਲਾਉਂਦੇ ਆ, ਨਾਲ ਜੁੜੇ ਰਹੋ ਨਾਲ ਵਲੌਗ ਦੇ।
ਨਹੀਂ ਲੱਗਾ ਨਹੀਂ? ਪਹੁੰਚਾ ਨਹੀਂ?
ਸੋ ਲਓ ਵੀ ਮਿੱਤਰੋ, ਹੁਣ ਘਰੇ ਆਏ ਸੀ, ਰੋਟੀ ਰੂਟੀ ਖਾਣ, ਨਾਲੇ ਨਹਾਉਣ ਨੂਣ ਆਏ ਸੀ ਤੇ ਕੱਪੜੇ ਆਪਾਂ ਪਾ ਲਏ, ਕੁਰਤਾ ਪਜਾਮਾ, ਤੇ ਹੁਣ ਜਾਂਦੇ ਆਂ, ਜਾ ਕੇ ਸੇਵਾ ਕਰੀਏ। ਤੇ ਆਜੋ ਤੁਹਾਨੂੰ ਵੀ ਦਿਖਾਉਂਦੇ ਆਂ ਨਾਲ। ਆ ਜਾ ਹਰਮਨ।
ਤੇ ਰਾਣੀ ਜਿਹੜਾ ਵੇਖਦੀ ਸੀ ਉਹ ਖ਼ਵਾਬ ਜੀ ਵੇਖ। ਤੇਰਾ ਵੰਸ਼।
ਥੋੜ੍ਹਾ ਪਾਈਂ ਏ, ਪਤਲਾ ਜਿਹਾ ਰਵੇ ਜਿੱਦਾਂ।
ਠੰਡਾ ਜਲ ਛਕ ਕੇ ਜੀ।
ਟੈਂਪੂ ਆ ਗਿਆ।
ਵਾਹਿਗੁਰੂ ਜੀ।
ਜਲ ਛਕ ਕੇ ਜੀ, ਜਲ ਛਕ ਕੇ। ਰੋਕ ਕੇ ਜੀ, ਰੋਕ ਕੇ, ਰੋਕ ਕੇ।
ਆ ਬਰਫ਼ ਥੋੜ੍ਹੀ ਪਾਇਆ।
ਉਹ ਬੜਾ ਕੰਮ ਆ, ਤੋੜ ਲਾ ਹਾਂ ਗੱਲਾਂ ਹੀ।
ਪ੍ਰੋਗਰਾਮ ਪੂਰਾ ਰੰਗੋ ਰੰਗ ਹੋਇਆ ਪਿਆ।
ਓ ਜਲ ਛਕ ਕੇ।
Sewa ਚੱਲ ਰਹੀ ਆ।
ਜਲ ਛਕ ਕੇ।
ਰੋਕ ਕੇ ਜੀ, ਰੋਕ ਕੇ, ਰੋਕ ਕੇ।
ਮਿੱਠਾ ਜਲ, ਮਿੱਠਾ ਜਲ।
ਮਿੱਠਾ ਜਲ ਜੀ, ਮਿੱਠਾ ਜਲ ਆ ਬਾਬੇ ਹੋਣਾਂ ਨੂੰ ਰੋਕ ਕੇ ਜੀ, ਰੋਕ ਕੇ।
ਬੁਲਾਓ। ਬਾਬਾ ਜੀ, ਮਿੱਠਾ ਜਲ। ਬਾਬਾ ਜੀ, ਰੋਕ ਕੇ, ਗੱਡੀ ਰੋਕ ਕੇ।
ਬੜਾ ਕੰਮ ਖਰਾਬ ਹੋ ਗਿਆ।
ਲਓ ਵੀ ਮਿੱਤਰੋ, ਪ੍ਰੋਗਰਾਮ ਸਾਰਾ ਖਤਮ ਹੋ ਚੁੱਕਾ ਵਾ। ਸਫਾਈ ਸਫੂਈ ਕਰਨ ਲੱਗ ਪਏ ਆ, ਸਮਾਨ ਸਾਂਭਣ ਲੱਗ ਪਏ ਆ। ਤੇ ਅਸੀਂ ਹੁਣ ਚੱਲੇ ਮਾੜਾ ਜਿਹਾ ਪਿੰਡ ਸਮੋਸੇ ਲੈਣ। ਅਸੀਂ ਕਿਹਾ ਜਿਹੜੇ Sewa ਕਰਦੇ ਆ, ਉਹਨਾਂ ਨੂੰ ਥੋੜ੍ਹੀ ਜਿਹੀ ਟ੍ਰੀਟ ਦਿੱਤੀ ਜਾਵੇ, ਸਮੋਸੇ ਖਿਲਾ ਦਈਏ। ਤੇ ਅਸੀਂ ਸਮੋਸੇ ਲੈਣ ਚੱਲੇ ਆ। ਤੇ ਬਾਕੀ ਸਾਰੇ ਕੰਮ ਬਹੁਤ ਵਧੀਆ ਹੋ ਗਿਆ। ਤੇ ਬਾਕੀ ਤੁਹਾਨੂੰ ਵਲੌਗ ਵੇਖਦੇ ਵੇਖਦੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਹਜੇ ਵਲੌਗ ਮੁੱਕਿਆ ਨਹੀਂ ਵੈਸੇ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਹੋਰ। ਲਓ ਵੀ ਮਿੱਤਰੋ, ਸਮਾਨ ਸਾਰਾ ਸਾਂਭਿਆ ਗਿਆ, ਟੈਂਟ ਟੁੰਟ ਲਾਤਾ ਆਪਾਂ, ਸਮੋਸੇ ਵੀ ਖਾ ਲਏ ਆ। ਕੰਮ ਪੂਰਾ ਖਤਮ ਹੋ ਗਿਆ, ਹੁਣ ਫਿਰ ਘਰ ਜਾਣ ਦੀ ਤਿਆਰੀ ਆ। ਆਪਾਂ ਵੀ ਚੱਲੀਏ, ਨਹਾਈਏ ਧੋਈਏ ਤੇ ਲੰਮੇ ਪਈਏ।